Canada ਹਰ ਹਫਤੇ 400 ਇਮੀਗ੍ਰੈਂਟਸ ਨੂੰ ਕੈਨੇਡਾ ਤੋਂ ਡਿਪੋਰਟ ਕਰੇਗਾ। CBC news ਦੀ ਇੱਕ ਰਿਪੋਰਟ ਪਬਲਿਕ ਹੋਈ ਹੈ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਲੋਕ ਇਸ ਰਿਪੋਰਟ ਨੂੰ ਰੀਟਵੀਟ ਕਰ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ ਰੀਪੋਸਟ ਕਰ ਰਹੇ ਨੇ। ਪਰ ਕੀ ਐਕਚੁਅਲ ਦੇ ਵਿੱਚ ਡਰਨ ਦੀ ਲੋੜ ਹੈਗੀ ਹੈ? ਕਿੰਨਾਂ ਨੂੰ ਅਸਲ ਦੇ ਵਿੱਚ ਡਿਪੋਰਟ ਕੀਤਾ ਜਾ ਸਕਦਾ ਹੈ ਤੇ CBSA ਦੀ ਰਡਾਰ ਦੇ ਉੱਤੇ ਜਿਹੜਾ ਬੈਕਲੌਗ ਹੈ, ਜਿਹੜਾ ਉਹਨਾਂ ਦੇ ਸਿਰ ਤੇ ਭਾਰ ਹੈ, ਉਹ ਕਿੰਨਾ ਹੈ? ਤੇ ਫੈਕਚੁਅਲ ਢੰਗ ਦੇ ਨਾਲ, ਫੈਕਟ ਬੇਸ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਾਰੇ ਅੰਕੜੇ ਸਮਝਾਂਗੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਸਿਰਫ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ, ਕਿਸੇ ਤਰ੍ਹਾਂ ਦੀ Visa ਫਾਈਲਿੰਗ ਅਸੀਂ ਨਹੀਂ ਕਰਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਅਸੀਂ ਪੂਰੀ ਸੀਰੀਜ਼ ਚਲਾ ਰਹੇ ਹਾਂ, ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰੋ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। CBC news ਨੇ ਇੱਕ ਰਿਪੋਰਟ ਪਬਲਿਕ ਕੀਤੀ ਹੈ। ਸਭ ਤੋਂ ਪਹਿਲਾਂ ਉਸ ਰਿਪੋਰਟ ਦਾ ਵੀਡੀਓ ਤੁਸੀਂ ਦੇਖੋ।
The Canada Border Services Agency is removing about 400 people a week from the country, a pace of deportation not seen in over a decade.
Overwhelmingly, it is refugee claimants, failed refugee claimants who are being removed in these numbers.
This refugee lawyer says the government may be preparing for its border bill, C-12, which it hopes to pass in the spring.
Our concern is that it will continue to rise once the border bill is passed, and that it is a ramping up to basically prepare both for the increased number of deportations that will happen and also for them to be able to do them as speedily as possible.
Removals dropped below 10,000 a year during the COVID pandemic, but have since surged back. The numbers for the current fiscal year are on track to set a new record high of about 22,000. The cost of all those deportations has also increased to nearly $80 million this year.
ਤੁਸੀਂ ਇਸ ਰਿਪੋਰਟ ਦਾ ਵੀਡੀਓ ਦੇਖਿਆ ਜਿਹਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ 400 ਲੋਕਾਂ ਨੂੰ ਹਰ ਹਫਤੇ ਡਿਪੋਰਟ ਕੀਤਾ ਜਾਵੇਗਾ। ਹੁਣ ਐਕਚੁਅਲ ਦੇ ਵਿੱਚ 400 ਲੋਕਾਂ ਨੂੰ ਜੇਕਰ ਹਰ ਹਫਤੇ ਡਿਪੋਰਟ ਕੀਤਾ ਜਾਂਦਾ ਹੈ ਤਾਂ ਪੂਰੇ ਸਾਲ ਦੇ ਵਿੱਚ ਤਕਰੀਬਨ 52 ਵੀਕ ਹੁੰਦੇ ਆ ਜਾਂ 52 ਤੋਂ 53 ਵੀਕ ਹੁੰਦੇ ਆ। ਹੁਣ ਜੇਕਰ 52 ਵੀਕ ਦੀ ਗੱਲ ਕੀਤੀ ਜਾਵੇ, ਇਹਨੂੰ ਕੈਲਕੂਲੇਸ਼ਨ ਦੇ ਵਿੱਚ ਲੈ ਕੇ ਚੱਲੀਏ ਤਾਂ 20,800 ਦੇ ਤਕਰੀਬਨ ਲੋਕ ਜਿਹੜੇ ਆ ਉਹ ਡਿਪੋਰਟ ਕੀਤੇ ਜਾਣਗੇ। ਤੇ ਹੁਣ ਜੇਕਰ ਆਪਾਂ ਕਰੰਟ ਈਅਰ ਦੀ 2025 ਦੀ ਗੱਲ ਕਰ ਲਈਏ ਤੇ 2025 ਦੇ ਵਿੱਚ ਟੋਟਲ 19,000 ਲੋਕਾਂ ਨੂੰ ਡਿਪੋਰਟ ਕੀਤਾ ਗਿਆ ਹੈ ਤੇ ਨਵੇਂ ਅਸਾਈਲਮ ਕੇਸ ਜਿਹੜੇ ਆ ਉਹ ਤਕਰੀਬਨ 83,000 ਨਵੇਂ ਅਸਾਈਲਮ ਕੇਸ ਜਿਹੜੇ ਆ ਉਹ 2025 ਦੇ ਵਿੱਚ ਕਲੇਮ ਕੀਤੇ ਗਏ ਆ। ਯਾਨੀ ਕਿ 83,000 ਲੋਕ ਜਿਹੜੇ ਆ, ਉਹਨਾਂ ਨੇ ਅਸਾਈਲਮ ਅਪਲਾਈ ਕੀਤਾ ਹੈ ਤੇ 19,000 ਲੋਕਾਂ ਨੂੰ ਸਿਰਫ ਡਿਪੋਰਟ ਕੀਤਾ ਗਿਆ ਹੈਗਾ 2025 ਦੇ ਵਿੱਚ। ਹੁਣ ਇਹ ਡਿਫਰੈਂਸ ਸਮਝੋ। ਜੇਕਰ ਹੁਣ 400 ਬੰਦਾ ਇਹ ਪਰ ਵੀਕ ਕਰਦੇ ਆ ਤਾਂ 20,800 ਬਣਦਾ ਹੈ, ਯਾਨੀ ਕਿ ਤਕਰੀਬਨ ਜਿਹੜਾ ਇਸ ਸਾਲ ਦੇ ਵਿੱਚ ਡੈਪੂਟੇਸ਼ਨ ਹੋਈ ਹੈ, ਉਹਦਾ ਤਕਰੀਬਨ ਉਹ 'ਚੋਂ ਸਿਰਫ 1800 ਬੰਦਾ ਹੀ ਵੱਧ ਇਹਨਾਂ ਨੇ ਡਿਪੋਰਟ ਕਰਨਾ ਹੈਗਾ। ਹੁਣ ਡਿਪੋਰਟ ਇਹ ਕਿੰਨਾਂ ਨੂੰ ਕਰ ਸਕਦੇ ਆ, ਇਹ ਵੀ ਚੀਜ਼ ਸਮਝਿਓ। ਦਰਅਸਲ ਡਿਪੋਰਟ ਕਰਨ ਦਾ ਜਿਹੜਾ ਅੰਕੜਾ ਹੈ, ਉਹ ਬਹੁਤ ਵੱਡੇ ਲੈਵਲ ਦੇ ਉੱਤੇ, ਜਿਹੜਾ ਕਿ ਟਰੈਕਿੰਗ ਦੇ ਵਿੱਚ ਨੇ ਲੋਕ, ਉਹ ਬਹੁਤ ਵੱਡੇ ਲੈਵਲ ਦੇ ਉੱਤੇ ਹੈ। ਜਿਹੜਾ ਇਨਵੈਂਟਰੀ ਦੇ ਵਿੱਚ ਟੋਟਲ ਰਿਮੂਵਲ ਹੈ, ਉਹ ਹੈ 5,56,690। ਇੰਨੇ ਲੋਕੀ ਜਿਹੜੇ ਆ ਇਨਵੈਂਟਰੀ ਦੇ ਵਿੱਚ CBSA ਦੀ ਰਡਾਰ ਦੇ ਉੱਤੇ ਨੇ, ਜਿਹਦੇ ਉੱਤੇ CBSA track ਕਰ ਰਹੀ ਹੈ। ਇਹਦੇ ਉੱਤੇ ਮੈਂ ਸਪੈਸ਼ਲ ਵੀਡੀਓ ਬਣਾਈ ਹੈ, ਜਾ ਕੇ ਦੇਖ ਲਿਓ। ਉਹਦੇ ਵਿੱਚ ਕੱਲਾ ਕੱਲਾ ਅੰਕੜਾ ਸ਼ੇਅਰ ਕੀਤਾ ਹੋਇਆ ਹੈ ਕਿ ਕਿਸ ਗਰਾਊਂਡ ਦੇ ਉੱਤੇ ਕਿੰਨੇ ਲੋਕਾਂ ਨੂੰ ਡਿਪੋਰਟ ਕਰਨ ਦਾ ਜਾਂ ਕਿੰਨੇ ਲੋਕਾਂ ਦੇ ਉੱਤੇ ਜਿਹੜਾ ਉਹ ਗਾਜ਼ ਡਿੱਗ ਸਕਦੀ ਹੈਗੀ ਆ। ਪਰ ਜਿਹੜੀ ਨਿਗਾਹ ਦੇ ਵਿੱਚ CBSA ਦੇ, ਉਹ 5,56,690 ਲੋਕ ਨੇ। ਉਸ ਤੋਂ ਇਲਾਵਾ 29,542 ਲੋਕ ਜਿਹੜੇ ਨੇ, ਉਹਨਾਂ ਦਾ ਰਿਮੂਵਲ ਇਨ ਪ੍ਰੋਗਰੈਸ ਹੈ। ਅਕਤੂਬਰ 31 2025 ਦਾ ਇਹ ਅੰਕੜਾ ਹੈ। ਤੇ ਜੇਕਰ ਆਪਾਂ ਇਸੇ ਸਿਰਫ 29,542 ਨੂੰ ਹੀ ਆਪਾਂ ਜੇ ਉਧਰਲੇ ਪਾਸੇ ਲੈ ਕੇ ਜਾਂਦੇ ਆ 400 ਬੰਦਾ ਪਰ ਵੀਕ ਦੇ ਹਿਸਾਬ ਦੇ ਨਾਲ, ਤਾਂ ਤੁਸੀਂ ਸੋਚੋ ਕਿ ਇੱਕ ਸਾਲ ਤੋਂ ਵੱਧ ਬੰਦਾ ਤੇ ਓਨਿਆਂ ਨੂੰ ਹੀ ਲੱਗੂਗਾ ਕੰਟਰੀ ਚੋਂ ਬਾਹਰ ਕੱਢਣ ਨਾਲ, ਜਿਹੜੇ ਕਰੰਟ ਇਨਵੈਂਟਰੀ ਦੇ ਵਿੱਚ ਪਏ ਹੋਏ ਨੇ, ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ ਹੈ। ਫਿਰ ਨਵਿਆਂ ਦਾ ਨੰਬਰ ਜਿਹੜਾ ਉਹ ਕਦੋਂ ਆਊਗਾ? ਹੁਣ ਇੱਕ ਹੋਰ ਅੰਕੜਾ ਤੁਹਾਡੇ ਨਾਲ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਤਕਰੀਬਨ 5 ਲੱਖ ਲੋਕ ਅਜਿਹੇ ਨੇ, ਇੱਕ ਐਸਟੀਮੇਟ ਹੈ ਕਿ ਤਕਰੀਬਨ 5 ਲੱਖ ਲੋਕ ਇਹੋ ਜਿਹੇ ਨੇ ਜਿਹੜੇ ਕੈਨੇਡਾ ਦੇ ਵਿੱਚ ਜਿਹੜੇ ਪ੍ਰੋਪਰ ਲੀਗਲ ਸਟੇਟਸ ਦੇ ਉੱਤੇ ਨਹੀਂ ਹੈਗੇ, ਯਾਨੀ ਕਿ ਜਿਹੜੇ ਇਨਲੀਗਲ ਤੌਰ ਦੇ ਉੱਤੇ ਰਹਿ ਰਹੇ ਨੇ। ਇਹ ਐਕਸਪਰਟਸ ਦੇ ਜਾਂ ਕਹਿ ਸਕਦੇ ਹੋ ਕਿ ਕ੍ਰਿਟਿਕਸ ਜਿਹੜੇ ਨੇ ਜਾਂ ਜਿਹੜੇ ਐਨਾਲਿਸਿਸ ਨੇ, ਉਹਨਾਂ ਦਾ ਜਿਹੜਾ ਇਹ ਟੋਟਲ ਜਿਹੜਾ ਲੇਖਾ ਜੋਖਾ ਕਿ ਤਕਰੀਬਨ 5 ਲੱਖ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਹੈਗੇ, ਜਿਹੜੇ ਕਿ ਆਊਟ ਆਫ ਸਟੇਟਸ ਨੇ ਕੈਨੇਡਾ ਦੇ ਵਿੱਚ। ਉਸ ਤੋਂ ਇਲਾਵਾ ਤਕਰੀਬਨ 11 ਤੋਂ 12 ਮਿਲੀਅਨ ਲੋਕ ਕੈਨੇਡਾ ਦੇ ਵਿੱਚ ਅਜਿਹੇ ਨੇ ਜਿਹੜੇ ਸਿਟੀਜ਼ਨ ਨਹੀਂ ਹੈਗੇ, ਯਾਨੀ ਕਿ ਜਿਹੜੇ ਜਾਂ ਤਾਂ ਸਟੂਡੈਂਟ Visa ਤੇ ਰਹਿ ਰਹੇ ਨੇ ਜਾਂ ਐਜ਼ ਏ ਵਰਕਰ ਨੇ ਜਾਂ PR ਨੇ ਜਾਂ ਰਿਫਿਊਜੀ ਨੇ। ਹੁਣ ਇਹਨਾਂ ਜਿਹੜੇ ਖਾਸ ਕਰਕੇ ਕੈਨੇਡਾ ਦੇ ਵਿੱਚ ਸਿਟੀਜ਼ਨ ਨਹੀਂ ਹੈਗੇ, ਉਹਨਾਂ ਦੀ ਗਿਣਤੀ ਕੈਨੇਡਾ ਦੀ ਪੋਪੂਲੇਸ਼ਨ ਦਾ ਤਕਰੀਬਨ 27 ਤੋਂ 29% ਹਿੱਸਾ ਬਣਦੀ ਹੈ, ਯਾਨੀ ਕਿ ਕੈਨੇਡਾ ਦੇ ਵਿੱਚ ਜਿਹੜੀ ਟੋਟਲ ਪੋਪੂਲੇਸ਼ਨ ਹੈ, ਉਹਦਾ ਤਕਰੀਬਨ 27 ਤੋਂ 29% ਹਿੱਸਾ ਅਜਿਹਾ ਹੈ ਜਿਹੜਾ ਕਿ ਕੈਨੇਡਾ ਦੇ ਵਿੱਚ ਸਿਟੀਜ਼ਨ ਨਹੀਂ ਹੈਗਾ, ਜਾਂ ਕੋਈ PR ਹੈ ਜਾਂ ਕੋਈ ਵਰਕਰ ਹੈ ਜਾਂ ਕੋਈ ਸਟੂਡੈਂਟ ਹੈ ਜਾਂ ਕੋਈ ਰਿਫਿਊਜੀ ਹੈਗਾ। ਪਰ ਜਿਹੜੇ ਇਹ ਨੇ, ਇਹ ਸਾਰੇ ਲੀਗਲ ਸਟੇਟਸ ਦੇ ਉੱਤੇ, ਤੇ 5 ਲੱਖ ਦੇ ਤਕਰੀਬਨ ਲੋਕ ਅਜਿਹੇ ਨੇ ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਨੇ ਕੈਨੇਡਾ ਦੇ ਵਿੱਚ।
ਤਕਰੀਬਨ 5.5 ਲੱਖ ਲੋਕ ਅਜਿਹੇ ਨੇ ਜਿਨ੍ਹਾਂ ਦੇ ਉੱਤੇ CBSA ਦੀ ਰਡਾਰ ਹੈਗੀ ਹੈ, ਜਿਨ੍ਹਾਂ ਦੇ ਉੱਤੇ ਕਾਰਵਾਈ ਹੋ ਸਕਦੀ ਹੈਗੀ ਹੈ, ਤੇ 29,000 ਲੋਕ ਅਜਿਹੇ ਨੇ ਜਿਨ੍ਹਾਂ ਦਾ ਡੈਪੋਟੇਸ਼ਨ ਇਨ ਪ੍ਰੋਗਰੈਸ ਚੱਲਦਾ ਪਿਆ, ਜਿਨ੍ਹਾਂ ਨੂੰ ਕੰਟਰੀ ਤੋਂ ਬਾਹਰ ਕੱਢਿਆ ਜਾਣਾ ਹਾਲੇ ਹੈਗਾ। ਸੋ ਜੇਕਰ ਇਸ ਟੋਟਲ ਆਂਕੜੇ ਦੇ ਪਿੱਛੇ ਜਾਈਏ ਤੇ 400 ਰਿਮੂਵਲ ਪਰ ਵੀਕ ਕਿਤੇ ਵੀ ਸਟੈਂਡ ਨਹੀਂ ਕਰਦਾ, ਤੇ ਕਿਤੇ ਨਾ ਕਿਤੇ ਇਹ ਕੋਈ ਬਹੁਤੀ ਟੈਨਸ਼ਨ ਵਾਲੀ ਖਬਰ, ਬਹੁਤੀ ਦਿਮਾਗ ਦੇ ਉੱਤੇ ਪ੍ਰੈਸ਼ਰ ਲੈਣ ਵਾਲੀ ਖਬਰ ਨਹੀਂ ਹੈਗੀ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਹੋ, ਤੁਹਾਡਾ ਆਊਟ ਆਫ ਸਟੇਟਸ ਤੁਸੀਂ ਹੋ ਗਏ ਹੋ, ਤਾਂ ਜ਼ਰੂਰ ਤੁਸੀਂ ਇਸ ਖਬਰ ਦੇ ਨਾਲ ਪਰੇਸ਼ਾਨ ਹੋਏ ਹੋਣੇ, ਪਰ ਐਕਚੁਅਲ ਦੇ ਵਿੱਚ ਰਿਐਲਿਟੀ is that ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਉਹ ਆਪਣਾ ਲੀਗਲ ਸਟੇਟਸ ਜ਼ਰੂਰ ਮੇਨਟੇਨ ਕਰਕੇ ਰੱਖਿਆ ਕਰੋ, ਭਾਵੇਂ ਜਿਹੜੇ ਮਰਜ਼ੀ ਸਟੇਟਸ ਤੇ ਹੋ, ਤੁਹਾਨੂੰ ਕਦੇ ਪ੍ਰੋਬਲਮ ਨਹੀਂ ਆਵੇਗੀ। ਪਰ ਜੇਕਰ ਤੁਸੀਂ ਆਊਟ ਆਫ ਸਟੇਟਸ ਹੈਗੇ ਹੋ ਤਾਂ ਇਹ ਖਬਰ ਤੁਹਾਡੇ ਲਈ ਬਹੁਤੀ ਜ਼ਿਆਦਾ ਮਾੜੀ ਨਹੀਂ ਹੈਗੀ ਫਿਲਹਾਲ ਦੀ ਘੜੀ। CBC ਦੀ ਇਹ ਰਿਪੋਰਟ ਜਿਹੜੀ ਆ, ਕਈਆਂ ਦੀ ਟੈਨਸ਼ਨ ਬਣੀ ਸੀ, ਮੈਨੂੰ ਲੱਗਾ ਕਈ ਕਾਲਸ ਆਈਆਂ ਸੀਗੀਆਂ ਇਸ ਨੂੰ ਲੈ ਕੇ। ਦਰਅਸਲ ਮੈਨੂੰ ਲੱਗਾ ਕਿ ਇੱਥੇ ਵੀਡੀਓ ਬਣਾਉਣੀ ਚਾਹੀਦੀ ਹੈ ਤੇ ਤੁਹਾਨੂੰ ਲੌਜੀਕਲ ਢੰਗ ਨਾਲ ਚੀਜ਼ਾਂ ਸਮਝਾਉਣੀਆਂ ਚਾਹੀਦੀਆਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।